ਰਾਤ ਤੇ ਮਤਲਬ ਅੱਠ ਵਜੇ ਤੋਂ ਸਾਢੇ ਕੁ ਅੱਠ ਵਜੇ ਤੋਂ ਬਾਅਦ ਇੱਥੇ ਕਾਫੀ ਜ਼ਿਆਦਾ ਫਾਇਰਿੰਗ ਦੀ ਆਵਾਜ਼ ਸੁਣੀ। ਜਦ ਇੱਥੇ ਜਿੰਨੇ ਵੀ ਸਾਡੇ ਦੁਕਾਨਾਂ ਸੀ ਸਾਰੀਆਂ, ਮਾਰਕੀਟ ਤਕਰੀਬਨ ਲਾਸਟ ਇੱਥੇ ਬਲੈਕ ਆਊਟ ਜਿੱਦਾਂ ਹੋ ਗਿਆ, ਲਾਈਟ ਚਲੇ ਗਈ, ਸਾਰੇ ਬੰਦ ਕਰਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਤੇ ਆਪਾਂ ਜਿਹੜੇ ਜਾ ਰਹੇ ਤੇ ਕਾਫੀ ਜ਼ਿਆਦਾ ਇਸ ਤਰਫ ਤੋਂ ਨਾ ਇੱਕ ਲਾਈਟ ਜੀ ਆ ਰਹੀ ਸੀ ਤੇ ਇਧਰੋਂ ਜਵਾਬੀ ਕਾਰਵਾਈ ਸਾਡੀ, ਚਲੋ ਅ, ਸਾਡੀ ਇਹ- ਇਹ ਆਪਣੇ ਏਅਰ ਫੋਰਸ ਦੇ ਇਹਨਾਂ ਨੇ ਵੀ ਕਾਫੀ ਜਵਾਬੀ ਕਾਰਵਾਈ ਕੀਤੀ ਆ। ਲੇਕਿਨ ਰਾਤ ਬਾਰਾਂ ਬਾਰਾਂ ਕੁ ਵਜੇ ਤੱਕ ਤੇ ਕਾਫੀ ਜ਼ਿਆਦਾ ਇੱਥੇ ਜਿਹੜਾ ਬਹੁਤ ਜ਼ਿਆਦਾ ਮਤਲਬ ਕਿ ਅ, ਆਵਾਜ਼ ਬੰਬਾਂ ਦੀ ਲਗਾ ਲਓ ਚਾਹੇ ਗੋਲੀਆਂ ਦੀ ਆਵਾਜ਼ ਚੱਲਦੀ ਰਹੀ। ਚਲੋ ਠੀਕ ਹੈ ਜੀ, ਬੱਚੇ ਤੇ ਥੋੜੇ ਸਹਿਮੇ ਰਹੇ, ਲੇਕਿਨ ਚਲੋ ਅ, ਜਿੰਨੇ ਵੀ ਸਾਡੇ ਯੰਗ ਮੁੰਡੇ ਸੀ, ਇੱਕ ਦੂਜੇ ਨੂੰ ਫੋਨ ਤੇ ਟਾਈ ਅਪ ਸੀ, ਇੱਕ ਦੂਜੇ ਨਾਲ ਟਾਈ ਅਪ ਰਿਹਾ। ਲੇਕਿਨ ਜੋ ਜੰਗ ਦਾ ਮਾਹੌਲ ਦੇਖ ਕੇ ਤੁਹਾਨੂੰ ਪਤਾ ਡਰ ਤੇ ਸਾਰਿਆਂ ਨੂੰ ਲੱਗਦਾ ਹੀ ਹੈ ਜੀ। ਲੇਕਿਨ ਰਾਤ ਚਲੋ ਲੋਕੀ ਸਹਿਮੇ ਵੀ ਆ, ਲੇਕਿਨ ਸਵੇਰੇ ਉੱਠ ਕੇ ਜਦੋਂ ਹੁਣ ਥੋੜਾ ਮਾਹੌਲ ਥੋੜਾ ਸ਼ਾਂਤ ਹੈ ਤੇ ਆਪਣੇ ਆਪਣੇ ਕੰਮਾਂ ਦੇ ਫਿਰ ਦੇਖੋ ਦੁਕਾਨਾਂ ਖੁੱਲ ਰਹੀਆਂ। ਲੇਕਿਨ ਚਲੋ ਸਾਨੂੰ ਆਪਣੇ ਇੰਡੀਆ ਦੀ ਆਰਮੀ ਤੇ ਸਾਡੇ ਆਪਣੇ ਪ੍ਰਧਾਨ ਮੰਤਰੀ ਜੀ ਤੇ ਵੀ ਸਾਨੂੰ ਅਹ, ਆਪਣੇ ਫੋਰਸ ਤੇ ਬਹੁਤ ਮਾਣ ਹੈ। ਲੇਕਿਨ ਇਦਾਂ ਦਾ ਕੋਈ ਸਾਡੇ ਜਾਨੀ ਮਾਲੀ ਨੁਕਸਾਨ ਤੇ ਕੋਈ ਨਹੀਂ ਹੋਇਆ ਇੱਥੇ ਜੀ। ਦੇਖੋ ਜੀ, ਛੱਡ ਕੇ ਜਾਵਾਂਗੇ ਵੀ ਕਿੱਥੇ? ਹੁਣ ਜਿਹੜੇ ਸਾਡੇ ਆਰਮੀ ਦੇ ਜਵਾਨ ਜਿਹੜੇ ਆ, ਉਹ ਵੀ ਤੇ ਸਾਡੇ ਆਪਣੇ ਹੀ ਭੈਣ ਭਰਾ ਆ। ਤੇ ਅਸੀਂ ਸਾਡੀ ਕੋਸ਼ਿਸ਼ ਇਹ ਹੈ ਕਿ ਜਿੰਨਾ ਕੁ ਸਾਡੇ ਕੋਲ ਸਾਥ ਹੋਏਗਾ, ਆਪਾਂ ਛੱਡ ਕੇ ਤੇ ਨਹੀਂ ਜਾਵਾਂਗੇ, ਲੇਕਿਨ ਜਿੰਨੀ ਕੁ ਸਪੋਰਟ ਹੋਏਗੀ ਆਪਾਂ ਨਾਲ ਹੋ ਕੇ ਪੂਰੇ ਆਰਮੀ ਦੇ ਨਾਲ, ਏਅਰ ਫੋਰਸ ਨਾਲ, ਆਪਣੀ ਜੋ ਵੀ ਸਾਡੇ ਜਵਾਨ ਹੈ ਉਹਦੇ ਨਾਲ ਅਸੀਂ ਪੂਰੀ ਹੈਲਪ ਕਰਾਂਗੇ ਜੀ।
ਆਪਾਂ ਪਠਾਨਕੋਟ ਦੇ ਸਰ, ਕਹਿੰਦੇ ਸਾਡੇ ਰਾਤੀ ਸਾਢੇ ਅੱਠ ਵਜੇ ਤਕਰੀਬਨ ਕਹਿੰਦੇ ਬਲੈਕ ਆਊਟ ਹੋ ਗਿਆ ਸੀਗਾ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਸਾਢੇ ਨੌ ਕੁ ਵਜੇ ਨਾਲ ਨਾ ਕਹਿੰਦੇ ਰੈੱਡ ਲਾਈਟ ਜਿੱਦਾਂ ਆ ਰਹੀ ਆ, ਸਾਡੇ ਏਅਰ ਫੋਰਸ ਆਏ ਨੇ, ਉਹਨਾਂ ਨੇ ਬਹੁਤ ਉਹਨਾਂ ਹਮਲੇ ਵਧੀਆ ਤਰੀਕੇ ਨਾਲ ਕਰਕੇ ਉਹਨਾਂ ਨੂੰ ਡਾਊਨ ਕੀਤਾ ਤੇ ਉਹਨਾਂ ਨੂੰ ਕਾਬਲੀਅਤ ਨਹੀਂ ਹੋਣ ਦਿੱਤੀ ਉਹਨਾਂ ਦੀ। ਤੇ ਹੁਣ ਇਹ ਹੋ ਗਿਆ ਕਿ ਰਾਤ ਬਹੁਤ ਜ਼ਿਆਦਾ ਚੱਲਿਆ, ਪਰ ਲੇਕਿਨ ਇਹ ਕਿ ਹੁਣ ਇਸ ਟਾਈਮ ਮਾਹੌਲ ਬਹੁਤ ਵਧੀਆ, ਮਗਰ ਰਾਤ ਸਭ ਡਰ ਚੁੱਕੇ ਸੀਗੇ। ਜਿੰਨੇ ਵੀ ਸਾਡੇ ਇੱਥੇ ਲਾਗੇ ਛਾਗੇ ਤਕਰੀਬਨ ਲੋਕ ਆ, ਸਭ ਡਰੇ ਸੀ, ਬੱਚੇ ਰੋ ਰਹੇ ਸੀਗੇ, ਪਰ ਲੇਕਿਨ ਇਹ ਕਿ ਸਾਰਿਆਂ ਨੇ ਹਿੰਮਤ ਰੱਖੀ, ਪਰ ਬਹੁਤ ਵਧੀਆ ਰਿਹਾ ਕਿ ਹੁਣ ਇਸ ਟਾਈਮ ਮਾਹੌਲ ਬਹੁਤ ਵਧੀਆ ਕਿ ਫੇਰ ਸ਼ਾਂਤ ਹੈ। ਚਲੋ ਬਹੁਤ ਰਾਤੀ ਸੈਨਾ ਨੇ ਕੀਤਾ, ਜਿਹੜਾ ਆਰਮੀ ਹੈ ਉਹ ਵੀ ਵਿਚਾਰੇ ਲੱਗੇ ਸੀਗੇ, ਸਾਰਿਆਂ ਨੇ ਬਹੁਤ ਸਾਥ ਦਿੱਤਾ ਕਿ ਆਪਾਂ ਵੀ ਇਹੀ ਕੋਸ਼ਿਸ਼ ਕਰਨੇ ਆ ਕਿ ਆਪਾਂ ਵੀ ਇਹਨਾਂ ਦਾ ਸਾਥ ਵੱਧ ਤੋਂ ਵੱਧ ਦਈਏ।